ਹਰਿਆਣਾ ਬਾਰਡਰ ਤੇ ਲਗਾਤਾਰ ਪੁਲਿਸ ਵੱਲੋਂ ਕੀਤੀ ਜਾ ਰਹੀ ਸਖਤੀ ਤੋਂ ਬਾਅਦ amritsar ਦੇ ਨੌਜਵਾਨ ਨੇ ਕੁਝ ਅਜਿਹਾ ਸਮਾਨ ਤਿਆਰ ਕਰ ਦਿੱਤਾ ਹੈ, ਜਿਸ ਦੇ ਨਾਲ ਜਿਹੜੇ ਹਰਿਆਣਾ ਪੁਲਿਸ ਵੱਲੋਂ ਡਰੋਨ ਵਰਤੇ ਜਾ ਰਹੇ ਨੇ, ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਨੂੰ ਥੱਲੇ ਉਤਾਰ ਲਿਆ ਜਾਵੇਗਾ। ਜੀ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਪਤੰਗ ਦੀਆਂ, ਇਹ ਪਤੰਗ ਡਰੋਨ ਨੂੰ ਥੱਲੇ ਉਤਾਰਨ ਦੇ ਵਿੱਚ ਕੰਮ ਕਰੇਗਾ। ਇਹ ਕਹਿਣਾ amritsar ਦੇ ਨੌਜਵਾਨ ਲਖਨ ਦਾ, ਜਿਸ ਦਾ ਕਹਿਣਾ ਹੈ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਕਿਸਾਨਾਂ ਦੇ ਲਈ ਦਸ ਫੁੱਟ ਉੱਚੀ ਪਤੰਗ ਤਿਆਰ ਕੀਤੀ ਹੈ ਤੇ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਤੇ ਅੱਥਰੂ ਗੋਲੇ ਸੁੱਟਣ ਲਈ ਵਰਤੇ ਜਾ ਰਹੇ ਡਰੋਨਾਂ ਨੂੰ ਇਹ ਪਤੰਗ ਹੇਠਾਂ ਸੁੱਟੇਗੀ।
ਇਹ ਮੇਰਾ ਨਾਮ ਲਖਨ ਅੰਬਰਸਰੀਆ ਭਾਜੀ।
ਇਹ ਕੀ ਬਣਾਇਆ ਤੁਸੀਂ?
ਮੈਂ ਅੱਜ ਗੁੱਡਾ ਰੈਡੀ ਕੀਤਾ ਜੇ, ਇੱਕ ਦਸ ਫੁੱਟ ਲੰਬਾ, ਸੱਤ ਫੁੱਟ ਚੌੜਾ ਬ੍ਰਾਜ਼ੀਲੀਅਨ ਗੁੱਡਾ, ਅਤੇ ਇਹਦੇ ਉੱਪਰ ਮੈਂ ਕਿਸਾਨਾਂ ਦੇ ਹੱਕ ਵਿੱਚ ਇੱਕ ਟਰੈਕਟਰ ਬਣਾਇਆ ਹੋਇਆ ਹੈ ਅਤੇ ਸਾਈਡਾਂ 'ਤੇ ਦੋ ਕਣਕ ਦੇ ਸਿੱਟੇ ਬਣਾਏ ਹੋਏ ਆ ਅਤੇ ਉੱਪਰ ਲਿਖਿਆ ਹੋਇਆ ਵੀ ਸਪੋਰਟ ਆਰ ਫਾਰਮਰਸ।
ਕਿਉਂ ਬਣਾਇਆ?
ਇਹ ਮੈਂ ਇਸ ਕਰਕੇ ਬਣਾਇਆ ਕਿ ਤੁਸੀਂ ਦੇਖ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਕਿਸਾਨ ਧਰਨਾ ਚੱਲਦਾ ਪਿਆ ਹੈ ਸ਼ੰਭੂ ਬਾਰਡਰ 'ਤੇ, ਅਤੇ ਉੱਥੇ ਆਪਣੇ ਕਿਸਾਨ ਭਰਾਵਾਂ ਨੂੰ ਸਪੋਰਟ ਕਰਨ ਵਾਸਤੇ ਬਣਾਇਆ ਹੋਇਆ ਹੈ। ਅਤੇ ਨਾਲੇ ਇਸ ਕਰਕੇ ਬਣਾਇਆ ਹੋਇਆ ਕਿਉਂਕਿ ਤੁਸੀਂ ਦੇਖਿਆ ਹੋਣਾ ਥੋੜ੍ਹੇ ਕੁ ਦਿਨ ਪਹਿਲਾਂ ਉੱਥੇ ਇੱਕ ਡਰੋਨ ਨੂੰ ਛੋਟੀ ਜਿਹੀ ਪਤੰਗ ਦੁਆਰਾ ਸੁੱਟਿਆ ਗਿਆ ਸੀ, ਅਤੇ ਇਸੇ ਕਰਕੇ ਮੈਂ ਇੱਕ ਵੱਡਾ ਗੁੱਡਾ ਤਿਆਰ ਕੀਤਾ ਹੈ ਕਿ ਜਿਵੇਂ ਛੋਟੀ ਜਿਹੀ ਪਤੰਗ ਏਡੇ ਵੱਡੇ ਡਰੋਨ ਨੂੰ ਸੁੱਟ ਸਕਦੀ, ਅਤੇ ਇਹ ਇੱਕ ਵੱਡਾ ਗੁੱਡਾ ਤੁਸੀਂ ਆਪੇ ਹਿਸਾਬ ਲਾਓ ਕਿੰਨੇ ਡਰੋਨਾਂ ਨੂੰ ਸੁੱਟ ਸਕਦਾ ਹੈ।
ਕਿੰਨੇ ਫੁੱਟ ਚੌੜਾਈ ਲੰਬਾਈ ਕੀ?
ਇਹ ਦਸ ਫੁੱਟ ਲੰਬਾ ਹੈਗਾ ਜੇ ਲੰਬਾ ਅਤੇ ਚਾ ਸੱਤ ਫੁੱਟ ਹੈਗਾ ਚੌੜਾ।
ਕਿੰਨਾ ਟਾਈਮ ਲੱਗਿਆ?
ਇਹਨੂੰ ਬਣਾਉਣ ਲੱਗੇ ਮੈਨੂੰ ਘੱਟੋ ਘੱਟ ਤਿੰਨ ਦਿਨ ਦਾ ਸਮਾਂ ਲੱਗ ਗਿਆ ਹੈ ਅਤੇ ਨਾਲ ਇਹਨੂੰ ਬਣਾਉਣ ਵਿੱਚ ਮੇਰੇ ਛੋਟੇ ਬ੍ਰਦਰ ਗੁਰਭੇਜ ਸਿੰਘ ਨੇ ਵੀ ਹੈਲਪ ਕੀਤੀ ਹੈ।
ਕੀ ਕੀ ਬਣਾਇਆ ਉੱਪਰ ਇਹਦੇ?
ਅਤੇ ਇਹਦੇ ਉੱਪਰ ਮੈਂ ਬਣਾਇਆ ਹੋਇਆ ਵਾ ਇੱਕ ਟਰੈਕਟਰ ਪੰਜਾ ਤਾਂ ਆਪਣੇ ਪੰਜਾਬੀ ਸੱਭਿਆਚਾਰ ਜਿਵੇਂ ਕਿ ਕਣਕ ਦੇ ਸਿੱਟੇ, ਦੇ ਉੱਪਰ ਲਿਖਿਆ ਹੋਇਆ ਵੀ ਸਪੋਰਟ ਆਰ ਫਾਰਮਰਸ।
ਹੁਣ ਕਿਵੇਂ ਇੱਥੇ ਉਡਾਉਣਾ ਇਹਨੂੰ ਜਾਂ ਬਾਰਡਰ ਤੇ?
ਇਹਨੂੰ ਆਪਾਂ ਇੱਥੇ ਉਡਾਵਾਂਗੇ, ਹਜੇ ਫਿਲਹਾਲ ਤਾਂ ਕੋਈ ਕਨਵੈਂਸ ਨਹੀਂ ਹੈਗੀ, ਜੇ ਹੋ ਸਕਿਆ ਤਾਂ ਆਪਾਂ ਇਹਨੂੰ ਉੱਥੇ ਬਾਰਡਰ 'ਤੇ ਵੀ ਲੈ ਕੇ ਜਾਵਾਂਗੇ ਅਤੇ ਉੱਥੇ ਜਾ ਕੇ ਵੀ ਇਹਨੂੰ ਬਹੁਤ ਵਧੀਆ ਉਡਾਵਾਂਗੇ।
ਇਹ ਲੜਾਈ ਜਿਹੜੀ ਹੈ ਜ਼ਮੀਨਾਂ ਵਾਲਿਆਂ ਦੀ ਹੈ ਜਾਂ ਤੁਹਾਡੀ ਕਿੰਨੀ ਜ਼ਮੀਨ ਹੈ?
ਇਹ ਮੇਰੀ ਸਾਡੀ ਤਾਂ ਕੋਈ ਜ਼ਮੀਨ ਨਹੀਂ ਹੈਗੀ, ਅਸੀਂ ਕਿਰਾਏ ਦੇ ਮਕਾਨ 'ਤੇ ਰਹਿੰਦੇ ਹਾਂ, ਪਰ ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਪਰ ਜ਼ਮੀਰ ਹੈਗਾ ਹੈ ਅਤੇ ਇਸੇ ਕਰਕੇ ਮੈਂ ਗੁੱਡਾ ਬਣਾਇਆ ਆ।
ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ?
ਮੈਂ ਅਪੀਲ ਇਹੋ ਹੀ ਲਾਉਣਾ ਚਾਹਾਂਗਾ, ਜਿਵੇਂ ਕਿ ਮੰਨ ਲਓ ਸਾਡੇ ਲਾਗੇ ਕੋਈ ਚੱਲਦਾ ਜਾਂ ਟਰੈਕਟਰ ਟਰਾਲੀ ਜਾਂਦੀ, ਕਿਉਂਕਿ ਤੁਹਾਨੂੰ ਪਤਾ ਐਡਾ ਵੱਡਾ ਗੁੱਡਾ ਹੈ, ਇਹਨੂੰ ਖੜਨਾ ਬਹੁਤ ਸੌਖਾ ਕੰਮ ਤਾਂ ਹੈ ਨਹੀਂ, ਇਸ ਕਰਕੇ ਇਹਨੂੰ ਉੱਥੇ ਖੜਾਂਗੇ ਅਤੇ ਉੱਥੇ ਜਾ ਕੇ ਇਹਨੂੰ ਉਡਾਵਾਂਗੇ।
ਸੋ ਦੱਸ ਦਈਏ ਕਿ ਪਤੰਗ ਟਰੈਕਟਰ ਟਰਾਲੀਆਂ ਤੇ ਲੱਦ ਕੇ ਹਰਿਆਣਾ ਬਾਰਡਰ ਤੇ ਲਿਜਾਇਆ ਜਾਵੇਗਾ। ਬਾਕੀ ਦੇਖਣਾ ਹੋਵੇਗਾ ਕਿ ਅੱਗੇ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾਵੇਗੀ। haqeeqat tv punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।